ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, mohinderhomeo clinic Barnala ਤੋਂ। ਅਸੀਂ ਬੱਚਿਆਂ ਦੇ ਵਿੱਚ ਇੱਕ ਆਮ ਹੀ ਪ੍ਰੋਬਲਮ ਦੇਖਦੇ ਹਾਂ, ਜਿਸ ਨੂੰ ਕਿ ਡਿਵੈਲਪਮੈਂਟਲ ਡਿਲੇ ਕਿਹਾ ਜਾਂਦਾ। ਡਿਵੈਲਪਮੈਂਟਲ ਡਿਲੇ ਕੀ ਹੁੰਦਾ? ਜਦੋਂ ਬੱਚੇ ਦਾ ਜਨਮ ਹੁੰਦਾ, ਉਸ ਤੋਂ ਬਾਅਦ ਬੱਚੇ ਦਾ ਸਰੀਰਕ ਤੇ ਦਿਮਾਗੀ ਵਿਕਾਸ ਹੁੰਦਾ, ਪਰ ਕਈ ਬੱਚਿਆਂ ਦੇ ਵਿੱਚ ਜਿਹੜਾ ਸਰੀਰਕ ਤੇ ਦਿਮਾਗੀ ਵਿਕਾਸ ਆ, ਉਹ ਬਾਕੀ ਬੱਚਿਆਂ ਦੇ ਨਾਲੋਂ ਥੋੜਾ ਲੇਟ ਹੁੰਦਾ ਗਾ। ਜਿਵੇਂ ਇਸ ਡਿਵੈਲਪਮੈਂਟਲ ਡਿਲੇ ਦੇ ਕਿਹੜੇ ਸਿੰਪਟਮ ਸਾਨੂੰ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ? ਕਈ ਬੱਚੇ ਦੰਦ ਲੇਟ ਕੱਢਣੇ ਸ਼ੁਰੂ ਕਰਦੇ ਨੇ, ਕਈ ਬੱਚੇ ਲੇਟ ਚੱਲਣਾ ਸ਼ੁਰੂ ਕਰਦੇ ਨੇ, ਕਈ ਬੱਚੇ ਲੇਟ ਬੋਲਣਾ ਸ਼ੁਰੂ ਕਰਦੇ ਨੇ, ਕਈ ਬੱਚੇ ਜਿਹੜੇ ਪੇਰੈਂਟਸ ਦੀ ਕਹੀ ਗੱਲ ਆ ਉਹਨੂੰ ਓਨਾ ਛੇਤੀ ਨਹੀਂ ਸਮਝਣ ਲੱਗਦੇ ਜਿੰਨਾ ਬਾਕੀ ਬੱਚੇ ਲੱਗਦੇ ਨੇ। ਜਦੋਂ ਬੱਚੇ ਵਿੱਚ ਕੋਈ ਇਦਾਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ ਤਾਂ ਅਸੀਂ ਉਸ ਨੂੰ ਡਿਵੈਲਪਮੈਂਟਲ ਡਿਲੇ ਕਹਿੰਦੇ ਆ। ਜੇਕਰ ਤੁਹਾਡੇ ਬੱਚੇ ਦੇ ਵਿੱਚ ਕੋਈ ਇਦਾਂ ਦੀ ਪ੍ਰੋਬਲਮ ਆ ਤਾਂ ਬਿਲਕੁਲ ਡਰਨ ਦੀ ਲੋੜ ਨਹੀਂ, ਕਿਉਂਕਿ ਹੋਮਿਓਪੈਥੀ ਦੇ ਵਿੱਚ ਇਸ ਪ੍ਰੋਬਲਮ ਦਾ ਬਹੁਤ ਹੀ ਜ਼ਿਆਦਾ ਇਫੈਕਟਿਵ ਟ੍ਰੀਟਮੈਂਟ ਹੈ। ਇਹਦੇ ਟ੍ਰੀਟਮੈਂਟ ਲਈ ਤੁਸੀਂ ਮੈਨੂੰ ਪਰਸਨਲੀ mohinderhomeo clinic Barnala ਦੇ ਵਿੱਚ ਮਿਲ ਸਕਦੇ ਹੋ। ਤੁਸੀਂ ਚਾਹੋ ਤਾਂ ਘਰ ਬੈਠੇ ਕੋਰੀਅਰ ਦੇ ਥਰੂ ਵੀ ਫੋਨ ਤੇ ਗੱਲ ਕਰਕੇ ਆਪਣੀ ਮੈਡੀਸਨ ਮੰਗਵਾ ਸਕਦੇ ਹੋ। ਧੰਨਵਾਦ।